Sidhu Moosewala ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਯਾਰ ਤੇ ਭਰਾ ਤਾਂ ਕਈ ਸਿੰਗਰ ਸਿੱਧੂ ਮੂਸੇਵਾਲਾ ਨੂੰ ਆਪਣਾ ਦੱਸਦੇ ਹਨ, ਪਰ ਜੇਕਰ ਕੋਈ ਸਿੰਗਰ ਖੁੱਲ੍ਹ ਕੇ ਸਿੱਧੂ ਮੂਸੇਵਾਲਾ ਦੇ ਹੱਕ ਵਿੱਚ ਬੋਲਦਾ ਹੈ ਤਾਂ ਉਹ ਹੈ ਪੰਜਾਬੀ ਸਿੰਗਰ ਗੁਲਾਬ ਸਿੱਧੂ, ਜਿਹੜਾ ਕਿ ਕਦੇ ਵੀ ਇਹ ਨਹੀਂ ਦੇਖਦਾ ਕਿ ਉਹ ਕਿੱਥੇ ਮੌਜੂਦ ਹੈ, ਬਸ ਜਿੱਥੇ ਮੌਕਾ ਮਿਲਦਾ ਹੈ ਸਿੱਧੂ ਮੂਸੇਵਾਲਾ ਬਾਰੇ ਬੋਲਦਾ ਜ਼ਰੂਰ ਹੈ। ਇੱਦਾਂ ਹੀ ਹੋਇਆ ਬਰਨਾਲੇ ਤੋਂ ਸਾਹਮਣੇ ਆਈ ਇਸ ਵੀਡੀਓ ਵਿੱਚ, ਜਿੱਥੇ ਕਿ ਆਉਣ ਵਾਲੀ ਪੰਜਾਬੀ ਫਿਲਮ ਜ਼ੋਂਬੀਲੈਂਡ ਦੀ ਸਾਰੀ ਸਟਾਰ ਕਾਸਟ ਫਿਲਮ ਦੇ ਪ੍ਰਮੋਸ਼ਨ ਲਈ ਪਹੁੰਚੀ ਹੋਈ ਸੀ ਤੇ ਗੁਲਾਬ ਸਿੱਧੂ ਨੂੰ ਵੀ ਇੱਥੇ ਇਨਵਾਈਟ ਕੀਤਾ ਹੋਇਆ ਸੀ। ਪਰ ਫਿਲਮ ਦੀ ਪ੍ਰਮੋਸ਼ਨ ਕਰਨ ਤੋਂ ਪਹਿਲਾਂ ਗੁਲਾਬ ਸਿੱਧੂ ਨੇ ਆਪਣੇ ਪੱਕੇ ਯਾਰ ਸਿੱਧੂ ਮੂਸੇਵਾਲਾ ਨੂੰ ਯਾਦ ਕੀਤਾ ਤੇ ਉਸ ਤੇ ਜਸਟਿਸ ਲਈ ਬੋਲਿਆ ਤੇ ਫਿਰ ਸਿੱਧੂ ਮੂਸੇਵਾਲਾ ਦੇ ਗੀਤ ਵੀ ਸੁਣਾਏ, ਜਿਸ ਤੋਂ ਬਾਅਦ ਉੱਥੇ ਪਹੁੰਚੇ ਫੈਨਾਂ ਦਾ ਜੋਸ਼ ਦੇਖਣ ਹੀ ਵਾਲਾ ਸੀ।
ਇੱਕ ਤਾੜੀ ਸਾਡਾ ਵੱਡਾ ਬਾਈ, ਬਹੁਤ ਹੀ ਰਿਸਪੈਕਟਡ ਬਿੰਨੂ ਢਿੱਲੋਂ ਜੀ ਦੇ ਨਾਂ ਦੀ ਜ਼ਰੂਰ ਮਾਰਿਓ। ਬਹੁਤ ਦੇਖ ਦੇਖ ਐਕਟਿੰਗ ਸਿਰਾ ਸੱਚੀ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਤੇ ਦੂਜੀ ਤਾੜੀ ਮੇਰੇ ਭਰਾ ਸਿੱਧੂ ਮੂਸੇ ਵਾਲੇ ਦੇ ਨਾਂ ਦੀ ਜ਼ਰੂਰ ਮਾਰਿਓ। ਕੱਲ ਮੇਰੇ ਭਰਾ ਦੀ ਬਰਸੀ ਸੀ, ਸੋ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ। ਸਾਡੇ ਭਰਾ ਦੀ ਮੂਵੀ ਆ ਰਹੀ ਹੈ ਤੇ ਸਾਡਾ ਵੱਡਾ ਬਾਈ ਬਿੰਨੂ ਢਿੱਲੋਂ ਸਾਹਿਬ ਤੇ ਮੈਮ ਕਨਿਕਾ ਜੀ, ਜ਼ੋਂਬੀ ਲੈਂਡ ਪਿੰਡ ਪਿਆ ਸਾਰਾ ਜ਼ੋਂਬੀ ਲੈਂਡ ਬਣਿਆ, ਤੇ ਸਾਰੇ ਜਾਣੇ ਦੇਖਣ ਜਾਇਓ, ਤੇਰਾਂ ਤਰੀਕ ਨੂੰ ਆ ਰਹੀ ਹੈ। ਤੇ ਚਿੱਬ ਕੱਢੇ ਪਏ ਆ, ਸਾਰਿਆਂ ਤੋਂ ਵੱਖਰਾ ਕਨਸੈਪਟ ਹੈ, ਤੁਹਾਨੂੰ ਦੇਖ ਕੇ ਸਵਾਦ ਆਊਗਾ, ਸਾਰਾ ਕੁਝ ਅਲੱਗ ਹੈ। ਤੇ ਬਾਈ ਬਣੇ ਸਾਰੇ ਜਾਣੇ ਦੇਖਣ ਜਾਓਗੇ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਸਿੱਧੂ ਆਏ ਲੋਕ ਜੇ ਕਾਹਤੋਂ ਭੁੱਲ ਜਾਂਦੇ। ਆ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ, ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ। ਆ ਦਬ ਗਿਆ ਜੱਟ, ਵਹਿਮ ਪਾਲ ਲਿਆ ਲੋਕਾਂ ਨੇ।